ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਆਪਣੀ ਇਸ ਨਵੀਂ ਵੀਡੀਓ 'ਚ। ਤੁਹਾਡੇ ਖਾਤਰ ਬਹੁਤ ਸਾਰੀ ਮਸ਼ੀਨਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਲ ਆਪਾਂ ਪੂਰੀ ਕਰਦੇ ਹਾਂ, ਬਾਕੀ ਮੈਂ ਉਮੀਦ ਕਰੂੰਗਾ ਵੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ, ਮਸ਼ੀਨਰੀਆਂ ਤੁਹਾਨੂੰ ਪਸੰਦ ਆਉਣਗੀਆਂ। ਤੇ ਆਪਣੇ ਚੈਨਲ ਦਾ ਹੁਣ WhatsApp number note ਕਰ ਲਓ। ਆਪਣਾ ਨੰਬਰ ਹੈ ਜੀ ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਹੈ। ਨੰਬਰ ਆਪਣਾ 78140 38764। ਤੁਹਾਡੇ ਕੋਲੇ ਕੋਠੀ, ਮਕਾਨ, ਘਰ, ਜੀਪ ਕੁਛ ਵੀ ਹੈ ਜੀ ਵੇਚਣ ਵਾਸਤੇ, ਕੋਈ ਵੀ ਗੱਡੀ ਜਾਂ ਮੋਟਰਸਾਈਕਲ ਹੈ, ਆਪਣੇ ਕੋਲੇ ਭੇਜੋ। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਪਣੇ ਨੰਬਰ ਤੇ ਐਡ ਤੁਹਾਡੀ ਲੱਗ ਜਾਊਗੀ ਫਰੀ ਦੇ ਵਿੱਚ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀਰੇ ਏਰੀਆ ਚੋਂ, ਸਵਿਫਟ 2011 ਮਾਡਲ, ਸਵਿਫਟ VDI ਹੈ ਜੀ। ਬਿਲਕੁਲ ਨਵੇਂ ਟਾਇਰ ਆਪਾਂ ਨੂੰ ਮਿਲ ਜਾਣਗੇ, AC heater working 'ਚ ਹੈ, ਕੰਡੀਸ਼ਨ ਆਲ ਓਕੇ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ, ਨਵੇਂ ਬਿਲਕੁਲ ਟਾਇਰ ਨੇ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਕਿਸੇ ਪਾਸੋਂ ਕੋਈ ਨੁਕਸ ਨਹੀਂ, ਘਰੇ ਗੱਡੀ ਖੜੀ ਹੈ। 1,80,000 ਰੁਪਈਆ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜੇ। ਤੁਸੀਂ ਦੇਖਣਾ ਚਾਹੁੰਦੇ ਹੋ, ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ ਜੀ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਗੱਡੀ ਖੜੀ ਹੈ ਤੇ ਜੀਰੇ ਖੜੀ ਹੈ, ਜਾ ਕੇ ਤੁਸੀਂ ਦੇਖ ਲਿਓ, ਗੱਲਬਾਤ ਜੋ ਵੀ ਕਰਨੀ ਹੈ ਕਰ ਲਿਓ ਤੁਸੀਂ। ਜੇ ਫੋਨ ਕਰਨਾ ਫੋਨ ਕਰ ਲਿਓ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 8360513414। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਉਹਦੀ ਗੱਲ ਕਰਦੇ ਹਾਂ। ਆਪਣੇ ਕੋਲੇ ਅਲਟੋ ਪਹੁੰਚੀ ਹੈ ਜੀ, ਲਾਲ ਜਿਹੇ ਰੰਗ ਦੀ ਗੱਡੀ ਆ, ਚੈਰੀ ਕਲਰ ਆਪਾਂ ਕਹਿ ਸਕਦੇ ਹਾਂ ਜੀ। ਜੇ ਆਪਾਂ ਮਾਡਲ ਦੀ ਗੱਲ ਕਰੀਏ 2007 ਮਾਡਲ ਹੈ, ਪਾਸਿੰਗ ਰੀਨਿਊ ਕਰਵਾਈ ਹੋਈ ਹੈ 2027 ਤੱਕ। ਕੰਡੀਸ਼ਨ ਬਹੁਤ ਚੰਗੀ ਹੈ ਜੀ। 80,000 ਰੁਪਿਆ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜਿਆ ਜੀ। ਤੇ ਗੱਡੀ ਖੜੀ ਹੈ ਅੰਬਾਲਾ ਸਿਟੀ ਦੇ ਨੇੜੇ ਜੀ। ਤੇ 80,000 ਰੁਪਿਆ ਕਿਹਾ ਮਾਲਕ ਨੇ ਤੇ ਨੁਕਸ ਕੋਈ ਨਹੀਂ, ਕੰਡੀਸ਼ਨ ਆਲ ਓਕੇ ਹੈ। ਜਾ ਕੇ ਦੇਖਣੀ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਜਿਹੜੀ ਅਸੀਂ ਦੱਸੀ ਆਹ 80,000 ਡਿਮਾਂਡ ਹੈਗੀ। ਬਾਕੀ ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਤੁਸੀਂ ਜਾ ਕੇ ਦੇਖੋ, ਮਾਲਕ ਨਾਲ ਬਹਿ ਕੇ ਗੱਲ ਕਰੋ ਜੀ। ਤੇ ਬਹਿ ਕੇ ਗੱਲ ਕਰਕੇ ਜੋ ਵੀ ਆਪਦੀ ਪੁੱਛ ਪੜਤਾਲ ਕਰਨੀ ਹੈ, ਠੀਕ ਹੈ ਜੀ, ਦੇਖੋ ਤੇ ਕਾਗਜ਼ ਪੱਤਰ ਚੈੱਕ ਕਰੋ ਤੇ ਗੱਲਬਾਤ ਕਰੋ ਤੇ ਪਸੰਦ ਆਉਂਦੀ ਹੈ, ਗੱਲ ਬਣਦੀ ਹੈ ਤਾਂ ਗੱਡੀ ਨੂੰ ਖਰੀਦੋ ਜੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 70826 45623, ਇਸ ਨੰਬਰ ਤੇ ਗੱਲ ਕਰ ਲਿਓ ਜੀ। ਹੁਣ ਆਪਾਂ ਤੀਸਰੀ ਜਿਹੜੀ ਮਸ਼ੀਨਰੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਆਪਣੇ ਕੋਲ ਇੱਕ ਗੱਡੀ ਪਹੁੰਚੀ ਹੈ ਸਪਾਰਕ, ਸਪਾਰਕ ਗੱਡੀ ਹੈ ਜੀ। ਤੇ ਮਾਡਲ ਆਪਾਂ ਨੂੰ 2010 ਮਿਲੂਗਾ, ਇੰਸ਼ੋਰੈਂਸ ਵੀ ਹੈਗਾ ਗਾ। ਗੱਡੀ ਬਹੁਤ ਵਧੀਆ ਹੈਗੀ। ਤੇ ਜਿਹੜੇ ਓਨਰ ਨੇ, ਮਾਲਕ ਆਪ ਨੇ, ਉਹ ਰਹਿੰਦੇ ਆ ਜੀ ਬਾਹਰ, ਬਾਹਰ ਗਏ ਮਾਲਕ ਦੀ ਗੱਡੀ ਆ। ਤੇ ਗੱਡੀ ਚਲਾਈ ਬਹੁਤ ਉਹਨਾਂ ਨੇ ਘੱਟ ਹੋਈ ਹੈ, ਸਿਰਫ 55,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਤੇ 90,000 ਦੇ ਵਿੱਚ ਇਹਨਾਂ ਨੇ ਗੱਡੀ ਦੇਣੀ ਹੈ। ਬਾਕੀ ਕਹਿੰਦੇ ਸੀਗੇ ਹੋਰ ਵੀ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ 90,000 ਰੁਪਿਆ। ਤੁਸੀਂ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ, ਪੰਜਾਬ ਨੰਬਰ ਗੱਡੀ ਹੈ ਤੇ ਚਲਾ ਕੇ ਕਿਸੇ ਨੇ ਦੇਖਣੀ, ਚਲਾ ਕੇ ਦੇਖੋ, ਕਿਵੇਂ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਬਹੁਤ ਚੰਗੀ ਹਾਲਤ ਹੈ, ਬਹੁਤ ਚੰਗੀ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਗੱਲ ਕਰੋ ਮਾਲਕ ਨਾਲ ਸਿੱਧੀ ਤੇ ਗੱਲ ਕਰਕੇ ਆਪਦੀ ਪੁੱਛ ਪੜਤਾਲ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਸਿੱਧਾ ਤੁਸੀਂ ਨੋਟ ਕਰੋ, 83606 14849। ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਊਗੀ ਤੇ ਸਿੱਧੀ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ, ਮੋਟਰਸਾਈਕਲ, ਹਰ ਚੀਜ਼ ਤੁਹਾਨੂੰ ਮਿਲੂਗਾ ਤੇ ਜੁੜੇ ਰਹੋ ਜੀ channel ਨਾਲ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਦੇਖ ਰਹੇ ਹੋ, ਪਹਿਲੀ ਵਾਰ ਜੇ ਤੁਸੀਂ ਆਏ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ channel ਦਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਬਾਕੀ ਤੁਸੀਂ ਦੇਖ ਰਹੇ ਹੋ, ਜਿੱਥੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ, ਚਾਹੇ ਕੋਈ ਘਰ ਹੈ, ਕੋਠੀ ਹੈ, ਮਕਾਨ ਹੈ ਜਾਂ ਫਿਰ ਕੋਈ ਗੱਡੀ ਹੈ, ਜੀਪ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਚਾਹੇ ਤੁਹਾਡੇ ਕੋਲੇ ਜਹਾਜ਼ ਹੈ, ਕੁਝ ਵੀ sale ਕਰਨਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ। ਆਪਾਂ ਬਿਲਕੁਲ ਫਰੀ ਦੇ ਵਿੱਚ ਐਡ ਲਗਾਉਂਦੇ ਹਾਂ ਜੀ। ਜਿਹੜੀ ਆਪਾਂ ਵੀਡੀਓ ਪਾਉਂਦੇ ਹਾਂ, ਫਰੀ 'ਚ ਪਾਉਂਦੇ ਹਾਂ। ਕੋਈ ਆਪਾਂ ਦਲਾਲੀ, ਕਮਿਸ਼ਨ, ਕੋਈ ਕੁਛ ਆਪਾਂ ਕਿਸੇ ਤਰ੍ਹਾਂ ਦਾ ਕੁਛ ਨਹੀਂ ਲੈਂਦੇ ਜੀ। ਆਪਣੇ ਕੋਲੇ ਬਸ ਭੇਜ ਦਿਆ ਕਰੋ। ਆਪਣਾ ਨੰਬਰ ਨੀਚੇ ਚੁੰਡ ਦੇ ਵਿੱਚ ਇੱਕ ਪਾਸੇ ਹਮੇਸ਼ਾ ਲਿਖਿਆ ਰਹਿੰਦਾ ਜੀ, ਚੱਲਦਾ ਰਹਿੰਦਾ, 78140 38764। ਭੇਜੋ, ਜਲਦੀ ਐਡ ਆਪਾਂ ਲਗਾ ਦਾਂਗੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ। ਜੇ ਵਧੀਆ ਲੱਗ ਰਹੀ ਹੈ ਤਾਂ ਲਾਈਕ ਜਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਬੇਨਤੀ ਵਾਲੀ ਗੱਲ ਹੈ ਜੀ ਵੀ ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਹੁਣ ਆਪਾਂ ਇੱਕ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਪਲਸਰ ਮੋਟਰਸਾਈਕਲ ਹੈ ਜੀ। ਪਲਸਰ ਆਪਣੇ ਕੋਲੇ ਪਹੁੰਚਿਆ, ਬਹੁਤ ਵਧੀਆ ਜੀ ਤੇ ਕੰਡੀਸ਼ਨ ਬਹੁਤ ਚੰਗੀ ਪਈ ਹੈ। ਕਾਗਜ਼ ਪੇਪਰ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਤੇ ਮਾਲਕ ਨੇ ਕਿਹਾ ਜਿਹੜੀਆਂ ਨੰਬਰ ਪਲੇਟਾਂ ਨੇ ਉਹ ਜਿਹੜੀਆਂ ਸਰਕਾਰੀ ਹੁੰਦੀਆਂ ਉਹ ਅਪਲਾਈ ਕਰ ਰੱਖੀਆਂ ਤੇ ਜਿੰਨੇ ਟਾਈਮ 'ਚ ਆਉਣਗੀਆਂ ਓਨੇ ਟਾਈਮ 'ਚ ਆ ਜਾਣਗੀਆਂ ਤੇ ਲੱਗ ਜਾਣਗੀਆਂ ਜੀ। ਤੇ ਇੰਸ਼ੋਰੈਂਸ ਵੀ ਹੈਗਾ, ਪ੍ਰਦੂਸ਼ਣ ਵੀ ਹੈਗਾ, ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਕਾਗਜ਼ ਪੱਤਰ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਇਹਨਾਂ ਦਾ ਜਿਹੜਾ ਏਰੀਆ ਅੰਮ੍ਰਿਤਸਰ ਹੈ ਜੀ। 25,000 ਰੁਪਇਆ ਮਾਲਕ ਨੇ ਕਿਹਾ। ਬਾਕੀ ਕਹਿੰਦੇ ਸੀਗੇ ਬਹਿ ਕੇ ਗੱਲ ਕਰ ਲਾਂਗੇ। ਬਾਕੀ ਸਾਰੇ ਪਾਰਟ ਤੁਸੀਂ ਦੇਖ ਲਓ, ਨਾ ਤਾਂ ਕੋਈ ਟੁੱਟਿਆ ਭੱਜਿਆ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ ਹੈ।
ਮੂਹਰਲੇ ਚੱਕੇ 'ਚ ਡਿਸਕ ਹੈ। ਬਾਕੀ ਕੰਡੀਸ਼ਨ ਆਲ ਓਕੇ ਹੈ, ਚਲਾਉਣ 'ਚ ਵਧੀਆ ਹੈਗਾ। ਤੁਸੀਂ ਦੇਖਣਾ ਜੇ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਗੱਲ ਕਿਸੇ ਨੇ ਕਰਨੀ ਹੈ, ਗੱਲ ਕਰੋ। ਜੇ ਕਿਸੇ ਨੇ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਹੈ, ਮਾਲਕ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਨੰਬਰ ਕਰੋ ਨੋਟ 84273 33667। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਸੈਂਟਰੋ। ਸੈਂਟਰੋ ਗੱਡੀ ਆ ਤੇ ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਆ, ਬਾਡੀ ਲਾਈਨ ਚੰਗੀ ਹੈ ਤੇ ਰੇਟ ਵੀ ਚੰਗਾ ਮਾਲਕ ਨੇ ਲਾ ਕੇ ਭੇਜੇਗਾ। 45,000 ਇਹਨਾਂ ਨੇ ਸਿਰਫ ਕਿਹਾਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ। ਡਿਮਾਂਡ ਇੱਕ ਵਾਰੀ 45,000 ਰੁਪਿਆ। ਜਾ ਕੇ ਦੇਖਣੀ ਹੋਵੇ ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਜਾ ਕੇ ਦੇਖ ਸਕਦੇ ਹੋ। ਗੱਲ ਕਿਸੇ ਨੇ ਕਰਨੀ ਹੈ, ਗੱਲ ਕਰੋ। ਤੇ NOC Amritsar ਦੀ ਹੈਗੀ ਹੈ ਜੀ। ਗੱਡੀ ਦੀ ਹਾਲਤ ਵਧੀਆ, ਚਲਾਉਣ 'ਚ ਵਧੀਆ, ਮਾਲਕ ਨੇ ਕਿਹਾ ਰੇਟ ਹੋਰ ਵੀ ਮੌਕੇ ਤੇ ਕਰ ਲਾਂਗੇ ਬਹਿ ਕੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਤੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਆਜੋ, ਟਰਾਈ ਲੈਣੀ ਹੈ ਕਿਸੇ ਨੇ ਟਰਾਈ ਲੈ ਲਿਓ, ਕਿ ਮਰਜ਼ੀ ਚੈੱਕ ਕਰ ਲਿਓ। ਵਧੀਆ ਗੱਡੀ ਹੈ, ਵਧੀਆ ਮਾਲਕ ਕਹਿੰਦੇ ਆ ਵਧੀਆ ਰੱਖੀ ਹੋਈ ਹੈ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜਿਨ੍ਹਾਂ ਦੀ ਗੱਡੀ ਹੈ, 96460 06207। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਆਪਣੇ ਕੋਲੇ ਪਹੁੰਚੀ ਆ ਬਲੈਰੋ। ਬਲੈਰੋ 2013 ਮਾਡਲ ਹੈ, ਜੁਲਾਈ ਮਹੀਨਾ 'ਚ ਹੀ। 4.5 ਲੱਖ ਰੁਪਈਆ ਮਾਲਕ ਨੇ ਕਿਹਾ, ਬਟਾਲੇ ਖੜੀ ਹੈ, ਟਾਇਰ ਨਵੇਂ ਨੇ, ਕੰਡੀਸ਼ਨ ਆਲ ਓਕੇ ਹੈ ਤੇ ਵਧੀਆ ਮੋਡੀਫਾਈ ਕੀਤੀ ਹੋਈ ਆ। ਅੰਦਰੋਂ ਜੇ ਗੱਲ ਕਰੀਏ ਬਹੁਤ ਸੋਹਣੀ ਸਾਫ ਸੁਥਰੀ ਗੱਡੀ ਆ। ਜਾ ਕੇ ਦੇਖਣੀ ਜਾ ਕੇ ਦੇਖੋ ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ, ਮੋਟਰਸਾਈਕਲ ਵੀ ਦੇਖ ਲਿਆ, ਗੱਡੀਆਂ ਵੀ ਦੇਖ ਲਈਆਂ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ channel ਤੁਸੀਂ ਦੇਖ ਰਹੇ ਹੋ ਜੀ। ਤੇ ਕਿਸੇ ਕੋਲੇ ਕੋਈ ਵੀ ਮਸ਼ੀਨਰੀ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਕੋਠੀ ਹੈ, ਘਰ ਆ, ਹਵੇਲੀ, ਮਹਿਲ, ਕੁਝ ਵੀ ਹੈ ਜੀ, ਆਪਣੇ ਕੋਲੇ ਭੇਜਿਆ ਕਰੋ ਇੱਕ ਵੀਡੀਓ ਤੇ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜੀ। ਤੇ ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਜੀ ਵੀ ਅਸੀਂ ਆਪਦਾ ਘਰ ਜਾਂ ਕੋਈ ਗੱਡੀ ਮੋਟਰਸਾਈਕਲ ਵੇਚਣਾ, ਆਪਣੇ WhatsApp number ਤੇ ਸਿੱਧਾ ਬਸ ਭੇਜ ਦਿਆ ਕਰੋ ਜੀ।